ਜੀ ਡਾਕਟਰ ਸਾਹਿਬ ਅੱਜ ਬਾਬਾ ਸ਼ਿਰੀਚੰਦ ਗਲੜੀ ਕੋਰਦਸਪੁਰ ਵਿਖੇ ਜਿਹੜਾ ਮੈਡੀਕਲ ਕੈਂਪ ਤੁਹਾਡੀ ਵੱਲੋਂ ਲਗਾਇਆ ਗਿਆ ਤੇ ਕਿਸ ਤਰ੍ਹਾਂ ਦਾ ਉਤਪਲਨ ਹੋਇਆ ਤੇ ਕਿੰਨੇ ਕਿਲੋ ਗੜੀ ਆਏ ਨੇ ਵਾਹਿਗੁਰਜ ਜੀ ਕਾ ਖਾਲਸਾ ਵਾਹਿਗੁਰਜ ਜੀ ਕੀ ਫਤਿਹ ਬਹੁਤ ਚਿਰ ਤੋਂ ਪਹਿਲਾਂ ਵੀ ਇਹ ਮਨ ਵਿੱਚ ਤਮੰਨਾ ਸੀ ਕਿ ਜੋ ਇਸ 에ਰੀਆ ਦੇ ਵਿੱਚ ਦੁਰੰਗਲਾ ਬੈਲਟ ਗਲੜੀ ਬੈਲਟ ਵਿੱਚ ਫਲੱਡ ਨਾਲ ਲੋਕਾਂ ਦਾ ਇਫੈਕਟਡ ਨੁਕਸਾਨ ਹੋਇਆ ਸੀਗਾ ਤੇ ਉਹਨਾਂ ਵਾਸਤੇ ਜਿਹੜੀ ਜਿਵੇਂ ਸਾਰੇ ਲੋਕ ਉਹ ਮਦਦ ਵਾਸਤੇ ਆ ਰਹੇ ਨੇ ਤੇ ਮੇਰੇ ਵੱਲੋਂ ਵੀ ਕੁਝ ਨਾ ਕੁਝ ਸਹਿਯੋਗ ਕੀਤਾ ਜਾਵੇ ਤੇ ਮੇਰੇ ਜੋ ਦੋਸਤ ਨੇ ਉਹਨਾਂ ਨੇ ਵੀ ਮੈਨੂੰ ਇਹਦੇ ਵਾਸਤੇ ਉਤਸ਼ਾਹਿਤ ਕੀਤਾ ਜੋ ਲੁਧਿਆਣਾ ਮੇਰੇ ਨਾਲ ਡਾਕਟਰ ਪੜ੍ਹਦੇ ਨੇ ਤੇ ਉਹਦੇ ਵਾਸਤੇ ਫਿਰ ਪਹਿਲਾਂ ਜਿਵੇਂ ਹਰ ਤਰ੍ਹਾਂ ਦੀ ਮੈਡੀਸਨ ਸਮੱਗਰੀ ਲੋਕਾਂ ਨੇ ਪਹੁੰਚਾਈ ਸੀ ਲੇਕਿਨ ਹੁਣ ਕੁਝ ਬਿਮਾਰੀਆਂ ਬੱਚਿਆਂ ਦੇ ਵਿੱਚ ਜਿਵੇਂ ਚਮੜੀ ਦੀਆਂ ਬਿਮਾਰੀਆਂ ਸਾਧੀਆਂ ਬਿਮਾਰੀਆਂ ਪੇਟ ਦੀਆਂ ਬਿਮਾਰੀਆਂ ਆ ਰਹੀਆਂ ਸੀ ਔਰ ਗੁਰਦੁਆਰਾ ਤਹਲੀ ਸਾਹਿਬ ਜੋ ਬਾਬਾ ਸ੍ਰੀ ਚੰਜੀ ਦੀ ਜੋ ਪ੍ਰਾਪਤ ਹੈ ਜੋ ਗੁਰੂ ਨਾਨਕ ਦੇਵ ਜੀ ਦੇ ਵੱਡੇ ਸੁਪੁੱਤਰ ਹਗੇ ਨੇ ਉਹਨਾਂ ਦਾ ਜੋ ਅਸਥਾਨ ਹੈ ਉੱਥੇ ਅੱਜ ਸਾਰੀ ਆਲੇ ਦੁਆਲੇ ਤੋਂ ਸੰਗਤ ਇਕੱਠੀ ਹੁੰਦੀ ਹੈਗੀ ਆ ਦਵਾਰ ਤੇ ਫਿਰ ਮੈਂ ਇਹ ਦਿਨ ਚ ਰਿਆ ਤੇ ਇੱਥੇ ਸਵੇਰ ਤੋਂ ਮੈਂ 9 ਵਜੇ ਆ ਗਿਆ ਸੀ ਤੋਂ ਹੁਣ ਇਸ ਵੇਲੇ ਸਵਾ ਇੱਕ ਹੋ ਚੁੱਕਾ ਹੈਗਾ ਤੇ ਅਜੇ ਤੱਕ ਅਸੀਂ ਤਿੰਨ ਜਾਣੇ ਮੈਂ ਮੇਰੇ ਨਾਲ ਟੀਮ ਤੇ ਮੈਂ ਡਾਕਟਰ ਗੁਰਖੇਲ ਕਲਸੀ ਬੱਚਿਆਂ ਦਾ ਸਪੈਸ਼ਲਿਸਟ ਮੇਰੇ ਨਾਲ ਡਾਕਟਰ ਹਰਪ੍ਰੀਤ ਕੌਰ ਕੋਲੈਪਰੋਸਕੋਪਿਕ ਸਰਜਨ ਤੇ ਜਨਰਲ ਸਰਜਨ ਉਹ ਬੈਠੇ ਹੋਏ ਨੇ ਤੇ ਅਸੀਂ ਖਾਸ ਤੌਰ ਤੇ ਬੱਚਿਆਂ ਨਾਲ ਸੰਬੰਧਿਤ ਬਿਮਾਰੀਆਂ ਦਾ ਦਵਾਈਆਂ ਦੇ ਰਹੇ ਹੈਗੇ ਆ ਆਪਣੇ ਕੋਲੋਂ ਇੱਥੋਂ ਇੱਥੇ ਅਸੀਂ ਖਾਤਰਾ ਦੀ ਬੱਚਿਆਂ ਦੀ ਮੈਡੀਸਿਨ ਬੱਚਿਆਂ ਵਾਸਤੇ ਦੁੱਧ ਬੱਚਿਆਂ ਵਾਸਤੇ ਸੈਰਲੈਕ ਫੂਡ ਤੇ ਲੋੜindੀਆਂ ਦਵਾਈਆਂ ਸਾਰੀਆਂ ਲਿਆਂਦੀਆਂ ਹੋਈਆਂ ਨੇ ਤੇ ਸਵੇਰ ਤੱਕ ਮੈਂ ਇਕੱਲਾ ਕੋਈ 300 ਤੋਂ ਉੱਪਰ ਬੱਚਿਆਂ ਨੂੰ ਦੇਖ ਚੁੱਕਾ ਹੈਗਾ ਤੇ ਨਾਲ ਡਾਕਟਰ ਹਰਪ੍ਰੀਤ ਜਿਹੜੇ ਨੇ ਉਹ ਵੀ ਕੋਈ 200 ਬੱਚੇ ਤੇ ਵੱਡੇ ਲੋਕਾਂ ਨੂੰ ਦੇਖ ਚੁੱਕੇ ਨੇ ਤੇ ਉਹਨਾਂ ਨੂੰ ਦਵਾਈਆਂ ਦੇ ਚੁੱਕੇ ਆ ਤੇ ਅਜੇ ਸਾਡਾ ਜੋ ਕੈਂਪ ਆ ਮੈਨੂੰ ਲੱਗਦਾ ਆ ਕਿ ਅਜੇ 2 ਘੰਟੇ ਹੋਰ ਚੱਲੇਗਾ ਤੇ ਬਹੁਤ ਖੁਸ਼ੀ ਹੋ ਰਹੀ ਆ ਕਿ ਅਸੀਂ ਇਸ ਤਰ੍ਹਾਂ ਦੇ ਵਿੱਚ ਇੱਕ ਨਿਮਾਰਾ ਜਿਹਾ ਸਹਿਯੋਗ ਪਾਉਣ ਵਿੱਚ ਸਾਨੂੰ ਰੱਬ ਨੇ ਬਖਸ਼ਿਸ਼ ਕੀਤੀ ਹੈਗੀ ਆ ਔਰ ਆਪਣੇ ਆਪ ਨੂੰ ਮੋਢ ਭਾਗੀ ਸਾਹਮਣੇ ਤੇ ਸਰ ਇਹ ਕਿਹੜੇ ਲੋਕ ਜਿਹੜਾ ਆਏ ਨੇ ਬੱਚੇ ਜਿਹੜੇ ਤੁਹਾਨੂੰ ਲੱਗਦਾ ਕਿ ਹੈ ਇਹ ਜਿਵੇਂ ਦੇਖਿਆ ਇਥੋਂ ਕਿਉਂਕਿ ਇਹ ਬਹੁਤ ਵੱਡਾ ਧਾਰਮਿਕ ਸਥਾਨ ਹੈਗਾ ਇੱਥੇ ਲੋਕ ਸਰਦਾ ਨਾਲ ਦੂਰੋਂ ਦੂਰੋਂ ਤੋਂ ਆਉਂਦੇ ਨੇ ਲੇਕਿਨ ਕਿਉਂਕਿ ਇਹ ਜੋ ਗੁਰਦੁਆਰਾ ਸਾਹਿਬ ਹੈ ਹੜਾ ਦੌਰਾਨ ਬਹੁਤ ਪਾਣੀ ਵਿੱਚ ਆ ਗਿਆ ਸੀਗਾ ਤੇ ਇਸ ਲਈ ਬੋਧੀ ਬੈਲਟ ਜਿਹੜੀ ਹੈ ਇੱਥੇ ਉਹ ਉਹ ਕਿਸੇ ਨਾ ਕਿਸੇ ਤਰ੍ਹਾਂ ਸਿੱਧੇ ਜਾਂ ਅਸਿੱਧੇ ਤੌਰ ਤੇ ਹੜ੍ਹ ਨਾਲ ਪ੍ਰਭਾਵਿਤ ਵੀ ਹੈ ਤੇ ਇਸ ਲਈ ਉਹਨਾਂ ਦੇ ਨਾਲ ਉਸ ਦੇ ਹੜ੍ਹ ਤੋਂ ਬਾਅਦ ਆਉਣ ਵਾਲੇ ਜੋ ਪ੍ਰਭਾਵ ਬੱਚਿਆਂ ਵਿੱਚ ਨੇ ਉਹ ਦੇਖ ਕੇ ਗਏ ਨੇ ਜਿਵੇਂ ਖਾਰ ਬਿਮਾਰੀ ਬਹੁਤ ਦੇਖੀ ਗਈ ਹੈ ਪੇਟ ਦੀਆਂ ਬਿਮਾਰੀਆਂ ਬਹੁਤ ਦੇਖੀਆਂ ਗਈਆਂ ਨੇ ਸਾਧਿਆ ਬਿਮਾਰੀਆਂ ਦੇਖੀਆਂ ਗਈਆਂ ਨੇ ਤੇ ਇਸ ਤਰ੍ਹਾਂ ਪੀਲੇ ਦੇ ਬੱਚੇ ਬਹੁਤ ਦੇਖੇ ਗਏ ਨੇ ਤੇ ਇਸ ਤਰ੍ਹਾਂ ਨਾਲ ਜੁੜੀਆਂ ਹੋੜ ਜੜੀਆਂ ਨੇ ਕਮਿਊਨੀਕੇਬਲ ਡੀਜ਼ ਜੜੀਆਂ ਨੇ ਉਹ ਵੀ ਦੇਖੀਆਂ ਦੇਖੀਆਂ ਜਾ ਰਹੀਆਂ ਨੇ ਡਾਕਟਰ ਸਾਹਿਬ ਆਉਣ ਵਾਲੇ ਦਿਨਾਂ ਚ ਹੋਰ ਕਿਹੜੇ ਕਿਹੜੇ ਉਪਚਾਰ ਕੀਤੇ ਜਾਣਗੇ ਤੁਹਾਡੇ ਵੱਲੋਂ ਆ ਆਪਣੇ ਵੱਲੋਂ ਜੋ ਵੀ ਰੱਬ ਵੱਲੋਂ ਬਖਸ਼ਿਸ਼ ਹੋਏਗੀ ਜਾਂ ਜੋ ਮਹਿਸੂਸ ਕੀਤਾ ਜਾਵੇਗਾ ਉਹ ਦੇਖਿਆ ਜਾਏਗਾ ਇਸ ਤੋਂ ਬਾਅਦ ਸੋਚ ਰਹੇ ਹੈਗੇ ਆ ਕਿ ਜੇ ਜਿਵੇਂ ਸਕੂਲ ਦੇ ਵਿੱਚ ਬੱਚਿਆਂ ਦੇ ਕਿਤਾਬਾਂ ਜਾਂ ਬੈਗ ਉਹ ਵੀ ਨੁਕਸਾਨ ਹੋਇਆ ਹੋਏਗਾ ਤੇ ਸਰਕਾਰੀ ਸਕੂਲਾਂ ਨੂੰ ਅਸੀਂ ਲੈ ਕੇ ਉਹਨਾਂ ਵਿੱਚ ਆਪਣੇ ਸਾਥੀਆਂ ਦਾ ਸਹਿਯੋਗ ਲੈ ਕੇ ਅਸੀਂ ਜੋ ਮੇਰੇ ਨਾਲ ਮੇਰੇ ਨਾਲ ਦੋਸਤ ਡਾਕਟਰ ਪੜੇ ਹੋਏ ਹੈਗੇ ਨੇ ਉਹਨਾਂ ਨੂੰ ਪੁੱਛ ਕੇ ਉਹਨਾਂ ਦੀ ਸਲਾਹ ਮਸ਼ਵਰਾ ਲੈ ਕੇ ਤੇ ਅਸੀਂ ਆ ਕਿਤਾਬਾਂ ਜਾਂ ਕਾਪੀਆਂ ਜਾਂ ਕੋਈ ਬੈਗ ਕਿਸ ਤਰ੍ਹਾਂ ਦੀ ਸਟੇਸ਼ਨਰੀ ਤੇ ਵਿਚਾਰ ਕਰ ਸਕਦੇ ਹੈਗੇ ਜੀ ਸਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਬਾਬਾ ਸ਼੍ਰੀਚੰਦ ਮਹਾਰਾਜ ਜੀ ਦੇ ਤਪ ਸਥਾਨ ਗੁਰਦੁਆਰਾ ਟਾਲੀ ਸਾਹਿਬ ਗਲੜੀ ਵਿਖੇ ਐਤਵਾਰ ਵਾਲੇ ਦਿਨ ਜਿੱਥੇ ਧਾਰਮਿਕ ਦੀਵਾਨ ਸਜਾਏ ਜਾਂਦੇ ਨੇ ਵੱਖ-ਵੱਖ ਸ਼ਹਿਰਾਂ ਤੋਂ ਪਿੰਡਾਂ ਤੋਂ ਸੰਗਤਾਂ ਬਾਬਾ ਸ਼੍ਰੀ ਚੰਦ ਮਹਾਰਾਜ ਜੀ ਦੇ ਤਪਸਥਾਨ ਗੁਰਦੁਆਰਾ ਟਾਲੀ ਸਾਹਿਬ ਗਲੜੀ ਵਿਖੇ ਨਤਮਸਤਕ ਹੋਣ ਵਾਸਤੇ ਆndੀਆਂ ਨੇ ਉੱਥੇ ਹੀ ਅੱਜ ਬੱਚਿਆਂ ਦੇ ਮਾਹੀ ਡਾਕਟਰ ਡਾਕਟਰ ਕਲਸੀ ਜੀ ਨੇ ਅੱਜ ਆਪਣੀ ਸਮੂਹ ਟੀਮ ਦੇ ਨਾਲ ਫ੍ਰੀ ਚੈੱਕਅਪ ਮੈਡੀਸਿਨ ਦਵਾਈਆਂ ਦਾ ਕੈਂਪ ਜਿਹੜਾ ਗੁਰਦੁਆਰਾ ਟਾਲੀ ਸਾਹਿਬ ਗਲੜੀ ਵਿਖੇ ਲਾਇਆ ਹੈ ਅਸੀਂ ਉਹਨਾਂ ਦੇ ਧੰਨਵਾਦੀ ਆ ਤੇ ਦੂਸਰੇ ਪਾਸੇ ਹੀ ਦੁਆਰਾ ਟਾਲੀ ਸਾਹਿਬ ਗਲਦੀ ਦੇ ਲਾਗੇ-ਲਾਗੇ ਪਿੰਡਾਂ ਦੇ ਵਿੱਚ ਅਕਾਲ ਅਕੈਡਮੀ ਬੜੂ ਸਾਹਿਬ ਵੱਲੋਂ ਉਹਨਾਂ ਵੱਲੋਂ ਪੰਜ ਘਰ ਜਿਹੜੇ ਸੀਗੇ ਉਹ ਤਿਆਰ ਕਰਕੇ ਦਿੱਤੇ ਸੀ ਹੜਪੀੜਤਾ ਵਾਸਤੇ ਡੀਸੀ ਸਾਹਿਬ ਐਸਡੀਐਮ ਸਾਹਿਬ ਬਾਬਾ ਹਰਜੀਤ ਸਿੰਘ ਜੀ ਅਕਾਲ ਅਕੈਡਮੀ ਵਾਲੇ tibड़ ਤੋਂ ਅਤੇ ਉਹਨਾਂ ਦੀ ਸਮੂਹ ਵੱਡੀ ਟੀਮ ਸੀਨੀਅਰ ਬਾਬਾ ਜੀ ਉਹ ਸਾਰੇ ਇੱਥੇ ਪਹੁੰਚੇ ਸਨ ਅੱਜ ਦੇ ਦਿਹਾੜੇ ਉੱਤੇ ਸਾਰਿਆਂ ਨੇ ਹੜਪੀੜਤਾ ਦੀ ਮਦਦ ਕੀਤੀ ਹੈ ਅਸੀਂ ਗੁਰਦੁਆਰਾ ਟਾਲੀ ਸਾਬ ਗਲੜੀ ਵੱਲੋਂ ਉਹਨਾਂ ਦਾ ਧੰਨਵਾਦ ਕਰਦੇ ਆਂ ਤੇ ਸੰਗਤ ਨੂੰ ਬੇਨਤੀ ਕਰਦੇ ਆਂ ਕਿ ਆਪਣੇ ਲਾਗੇ ਲਾਗੇ ਜਿਸ ਵੀ ਪਰਿਵਾਰ ਦਾ ਨੁਕਸਾਨ ਹੋਇਆ ਹੜਪੀਟਾਂ ਦੇ ਵਿੱਚ ਉਹਨਾਂ ਦੀ ਮਦਦ ਕੀਤੀ ਜਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ